The Gyan TV channel subscribe ਕਰ ਲਿਓ ਸੰਗਤ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ। ਪਿਆਰਿਓ, ਦਸੰਬਰ ਮਹੀਨੇ 'ਚ ਇਹ 3 ਚੀਜ਼ਾਂ ਘਰੋਂ ਕੱਢ ਦਿਓ, ਫਿਰ ਵੇਖਿਆ ਜੇ ਚਮਤਕਾਰ। ਆਪਾਂ ਕੁਝ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਦਸੰਬਰ ਦਾ ਮਹੀਨਾ, ਇਹ ਉਹ ਮਹੀਨਾ, ਪੋਹ ਦਾ ਮਹੀਨਾ, ਜਦੋਂ ਸਾਹਿਬਜ਼ਾਦੇ ਦੋ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦੀ ਪਾਉਂਦੇ ਨੇ ਤੇ ਪਿਆਰਿਓ, ਦੋ ਛੋਟੇ ਸਾਹਿਬਜ਼ਾਦੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਨੀਹਾਂ ਵਿੱਚ ਚਿਣੇ ਜਾਣ ਤੋਂ ਬਾਅਦ ਆਪਣੀ ਸ਼ਹਾਦਤ ਦਿੰਦੇ ਨੇ। ਉਹ ਆਪਾਂ ਸਾਰਾ ਇਤਿਹਾਸ ਜਿਹੜਾ ਹੈ ਉਹ ਸਾਂਝਾ ਕਰ ਚੁੱਕੇ ਹਾਂ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਆਪਾਂ ਝਾਤ ਪਾਵਾਂਗੇ। ਸਾਧ ਸੰਗਤ, ਉਹਨਾਂ ਪਾਵਨ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਵੇਖਦੇ ਹੋਏ, ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਾਰ ਲਾਲਾਂ ਦੀ ਸ਼ਹਾਦਤ ਨੂੰ ਦੇਖਦੇ ਹੋਏ ਦਸੰਬਰ ਮਹੀਨੇ ਦੇ ਵਿੱਚ ਇਹ ਚੀਜ਼ਾਂ ਤੋਂ ਦੂਰ ਰਿਹਾ ਜਾਵੇ ਤੇ ਬੜੀ ਵਧੀਆ ਗੱਲ ਹੈ। ਸਾਧ ਸੰਗਤ, ਨਿੰਦਾ ਚੁਗਲੀ ਤੇ ਆਪਣੇ ਘਰ ਦੇ ਵਿੱਚੋਂ ਆਪੱਤੀਜਨਕ ਚੀਜ਼ਾਂ, ਅੰਡਾ, ਮੀਟ, ਸ਼ਰਾਬ, ਨਸ਼ੇ ਘਰੋਂ ਕੱਢ ਦੇਣੇ, ਕੁਰੀਤੀਆਂ ਘਰੋਂ ਕੱਢ ਦੇਣੀਆਂ, ਕੇਸ ਦਾੜ੍ਹੀ ਰੱਖ ਕੇ ਸਹਿਜਧਾਰੀ ਬਣ ਕੇ ਦਸਤਾਰ ਸਜਾ ਕੇ, ਚਲੋ ਅੰਮ੍ਰਿਤ ਬਾਅਦ ਵਿੱਚ ਛਕ ਲਿਆ ਜੇ, ਕੋਈ ਗੱਲ ਨਹੀਂ, ਗੁਰੂ ਕਾ ਬਚਨ ਮੰਨ ਕੇ ਗੁਰੂ ਨਾਲ ਪਰਪੱਕ ਪੱਕੇ ਤੌਰ ਤੇ ਜੁੜ ਕੇ ਗੁਰੂ ਦੇ ਹੋ ਜਾਈਏ ਤੇ ਮੈਂ ਕਹਿੰਦਾ ਸਤਿਗੁਰ ਸੱਚੇ ਪਾਤਸ਼ਾਹ ਦੀ ਖੁਸ਼ੀ ਦੇ ਅਸੀਂ ਐਸੇ ਪਾਤਰ ਬਣਾਂਗੇ ਪਿਆਰਿਓ, ਜੋ ਅੱਜ ਤੱਕ ਕੋਈ ਨਹੀਂ ਬਣ ਸਕਿਆ। ਅਸੀਂ ਕਹਿੰਦੇ ਹਾਂ ਵੀ ਸਿੱਖ ਈਸਾਈ ਬਣਦੇ ਜਾ ਰਹੇ ਨੇ, ਸਿੱਖ ਆਪਣਾ ਧਰਮ ਛੱਡਦੇ ਜਾ ਰਹੇ ਨੇ। ਕਿਉਂ ਛੱਡਦੇ ਜਾ ਰਹੇ ਨੇ? ਕਿਉਂਕਿ ਸਮਝ ਨਹੀਂ ਹੋਈ। ਕਹਿੰਦੇ ਜੀ ਸਮਝ ਨਹੀਂ ਪਈ। ਸਮਝ ਕਿਉਂ ਨਹੀਂ ਪਈ? ਉਹਨਾਂ ਨੇ ਗੁਰੂ ਨੂੰ ਆਪਣਾ ਗੁਰੂ ਸਮਝਿਆ ਹੀ ਨਹੀਂ, ਬਾਣੀ ਨਾਲ ਨਹੀਂ ਜੁੜੇ, ਪੱਕੇ ਪਰਪੱਕ ਤੌਰ ਤੇ ਪੱਕੇ ਨਹੀਂ ਹੋਏ। ਗੱਲ ਕੀ ਹੈ ਵੀ ਉਹ ਕੱਚੇ ਰਹਿ ਗਏ, ਇਸ ਕਰਕੇ ਉਹ ਜਿਹੜੇ ਨੇ ਕੱਚੇ ਰਹਿ ਗਏ ਤੇ ਇਸ ਕਰਕੇ ਕਚਿਆਈ ਜਿਹੜੀ ਹੈ ਉਹਨਾਂ ਵਿੱਚ ਆ ਗਈ। ਤੇ ਸਤਿਗੁਰ ਕਹਿੰਦੇ ਨੇ ਉਹਨਾਂ ਲੋਕਾਂ ਦਾ ਜਿਹੜਾ ਹੈ ਆਪਣੇ ਗੁਰੂ ਤੇ ਭਰੋਸਾ ਨਹੀਂ ਸੀ, ਇਸ ਕਰਕੇ ਥਿੜਕ ਗਏ। ਜਿਨ੍ਹਾਂ ਦਾ ਭਰੋਸਾ ਹੁੰਦਾ ਤੇ ਪਿਆਰਿਓ, ਉਹ ਤਾਂ ਫਿਰ ਮਾੜੇ ਤੋਂ ਮਾੜੇ ਹਾਲਾਤਾਂ ਦੇ ਵਿੱਚ ਵੀ ਨਹੀਂ ਥਿੜਕਦੇ। ਇਹ ਗੱਲ ਯਾਦ ਰੱਖਿਆ ਜੇ। ਦਸੰਬਰ ਮਹੀਨੇ ਦੇ ਵਿੱਚ ਸਭ ਤੋਂ ਵੱਡੀ ਸ਼ਰਧਾਂਜਲੀ ਇਹੋ ਹੀ ਹੋਏਗੀ, ਆਪਾਂ ਨਿੰਦਾ ਚੁਗਲੀ ਛੱਡ ਦਈਏ, ਨਸ਼ੇ ਪੱਤੇ ਘਰੋਂ ਕੱਢ ਦਈਏ ਤੇ ਸਾਹਿਬਜ਼ਾਦਿਆਂ ਵਰਗੀ ਦਸਤਾਰ ਸਜਾਈਏ ਤੇ ਸਤਿਗੁਰ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰੀਏ ਕਿ ਪਾਤਸ਼ਾਹ ਜੀ ਕਿਰਪਾ ਕਰਿਓ ਬਸ ਅੰਮ੍ਰਿਤ ਦੀ ਦਾਤ ਵੀ ਦੇ ਦਿਓ। ਇਹ ਨਾ ਸਮਝੋ ਵੀ ਅੰਮ੍ਰਿਤ ਤੇ ਚਲੋ ਸਾਡੇ ਪਿੰਡ ਵੀ ਛਕਾਇਆ ਜਾਂਦਾ, ਇੱਥੇ ਵੀ ਛਕਾਇਆ, ਅੰਮ੍ਰਿਤ ਬਹੁਤ ਸਸਤਾ ਬਣਾ ਰੱਖਿਆ ਸੀ, ਪਰ ਨਹੀਂ, ਬੜੀ ਘਾਲਣਾ ਘਾਲਣ ਤੋਂ ਬਾਅਦ, ਬੜੀ ਮੁਸ਼ੱਕਤ ਤੋਂ ਬਾਅਦ ਅੰਮ੍ਰਿਤ ਜਿਹੜਾ ਹੈ ਪੈਦਾ ਹੁੰਦਾ। ਬਾਹਰੋਂ ਅੰਮ੍ਰਿਤ ਹਰ ਕੋਈ ਛਕ ਲੈਂਦਾ, ਪਰ ਅੰਦਰਲਾ ਜਿਹੜਾ ਅੰਮ੍ਰਿਤ ਹੈ, ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ ਸੋ ਅੰਮ੍ਰਿਤ ਗੁਰ ਤੇ ਪਾਇਆ। ਕਹਿੰਦੇ ਜਿਹੜਾ ਅੰਦਰੋਂ ਅੰਮ੍ਰਿਤ ਪ੍ਰਾਪਤ ਹੋਣਾ, ਗੁਰੂ ਦੀ ਸਿੱਖਿਆ ਮੰਨ ਕੇ, ਗੁਰੂ ਦੇ ਬਚਨ ਮੰਨ ਕੇ ਜਿਹੜਾ ਅੰਦਰ ਅੰਮ੍ਰਿਤ ਮਿਲਣਾ ਹੈ, ਉਹ ਅੰਮ੍ਰਿਤ ਹਰੇਕ ਨੂੰ ਪ੍ਰਾਪਤ ਨਹੀਂ ਹੁੰਦਾ। ਇਹ ਅਰਦਾਸ ਕਰੀਏ, ਸੱਚੇ ਪਾਤਸ਼ਾਹ ਕਿਰਪਾ ਕਰਿਓ, ਮੈਨੂੰ ਅੰਮ੍ਰਿਤ ਦੀ ਦਾਤ ਬਖਸ਼ ਦਿਓ। ਕਿਹੜੇ ਅੰਮ੍ਰਿਤ ਦੀ? ਤੇਰੀ ਸਿੱਖਿਆ ਰੂਪ ਅੰਮ੍ਰਿਤ ਮੇਰੇ ਅੰਦਰ ਵਸ ਜਾਏ। ਸਤਿਗੁਰੂ ਐਸੀ ਕਿਰਪਾ ਕਰਿਓ, ਐਸੀ ਮਿਹਰ ਕਰਿਓ ਪਾਤਸ਼ਾਹ ਜੀ। ਇਹ ਦਸੰਬਰ ਮਹੀਨੇ ਨੂੰ ਸਮਰਪੀਏ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਰਹਿਮਤ ਦੇ ਹੱਕਦਾਰ ਬਣੀਏ। ਸਤਿਗੁਰ ਤੋਂ ਮੰਗ ਮੰਗੀਏ, ਸਤਿਗੁਰੂ ਜੀ ਕਿਰਪਾ ਕਰਿਓ, ਬਸ ਇਹੀ ਕਿਰਪਾ ਬਣਾ ਕੇ ਰੱਖਿਓ, ਮੇਰੇ ਮਨ ਦੇ ਵਿੱਚ ਕਦੇ ਤੁਹਾਡੇ ਤੋਂ ਦੂਰ ਜਾਣ ਦਾ ਖਿਆਲ ਹੀ ਨਾ ਆਵੇ, ਕਦੇ ਇਹ ਖਿਆਲ ਹੀ ਨਾ ਆਵੇ ਕਿ ਸਤਿਗੁਰੂ ਜੀ ਮੈਂ ਕੁਰਹਿਤ ਕਰਨੀ ਹੈ ਜਾਂ ਮੈਂ ਤੁਹਾਡੇ ਤੋਂ ਦੂਰ ਜਾਣਾ, ਤੁਹਾਡੇ ਬਚਨਾਂ ਦੇ ਨਾਲ ਮੇਰਾ ਜੀਵਨ ਨਿਭ ਜਾਏ, ਬਸ ਹੋਰ ਕੁਝ ਨਹੀਂ ਚਾਹੀਦਾ। ਅੱਛਾ, ਇਹੋ ਜਿਹੀ ਕਿਰਪਾ ਬਣਾ ਕੇ ਰੱਖਿਓ। ਇਹ ਦਸੰਬਰ ਮਹੀਨੇ ਦੇ ਵਿੱਚ ਐਸਾ ਆਪਾਂ ਕਾਰਜ ਆਰੰਭੀਏ ਆਪਣੇ ਲਈ ਤੇ ਆਪਣੇ ਪਰਿਵਾਰ ਲਈ, ਫਿਰ ਵੇਖਿਓ ਕਿਵੇਂ ਖੁਸ਼ੀਆਂ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।